ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਰਾਵੋ, ਅੱਜ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਦਾ ਪਿੱਟ ਸਿਆਪਾ ਕਰਨ ਦੇ ਲਈ, ਤੇ ਜੇਕਰ ਅਸੀਂ ਮੰਗਾਂ ਕਹੀਏ, ਮੈਂ ਮੰਗਾਂ ਨਹੀਂ ਸਮਝਦਾ। ਮੰਗਾਂ ਉਹ ਹੁੰਦੀਆਂ ਕਿ ਜਦੋਂ ਅਸੀਂ ਕਿਸੇ ਗੱਲ ਨੂੰ ਵਧਾਉਣ, ਅੱਗੇ ਵਧਾਉਣ ਵਾਸਤੇ ਕੋਈ ਸਰਕਾਰ ਤੋਂ ਮੰਗ ਕਰਦੇ ਆ, ਪਰ ਸਰਕਾਰਾਂ ਸਾਡੀਆਂ ਐਡੀਆਂ ਢੀਠ ਤੇ ਬੇਸ਼ਰਮ ਹੋ ਗਈਆਂ। ਜਿਵੇਂ ਕਿ ਤੁਸੀਂ ਸਾਰੇ ਬੁਲਾਰਿਆਂ ਤੋਂ ਪਹਿਲਾਂ ਬੋਲਣ ਵਾਲਿਆਂ ਤੋਂ ਸੁਣਿਆ ਕਿ ਜਦੋਂ ਕੋਈ ਵੀ ਕੁਦਰਤੀ ਆਫਤ ਆਉਂਦੀ ਹੈ, ਚਾਹੇ ਉਹ ਮੀਂਹ ਹੈ, ਕੋਈ ਹੜ੍ਹ ਹੈ ਜਾਂ ਕੋਈ ਹਨੇਰੀ ਹੈ, ਕੋਈ ਕਿਸੇ ਵੀ ਕਿਸਮ ਦਾ ਕੋਈ ਫਸਲਾਂ ਦੇ ਉੱਪਰ ਕਿਸੇ ਕੀੜੇ ਦਾ ਵਾਰ ਹੈ, ਤਾਂ ਸਰਕਾਰ ਆਈ ਵਾਰ ਤਮਾਸ਼ਾ ਦੇਖਦੀ ਹੈ ਤੇ ਜਿਹੜੇ ਸੱਤਾਧਾਰੀ ਲੋਕ ਹੈ, ਇਸ ਨੂੰ ਉਹਨਾਂ ਵਾਸਤੇ ਇੱਕ ਮੌਕਾ ਹੁੰਦਾ ਇਹ। ਇਸ ਮੌਕੇ ਤੇ ਜੇ ਮੈਂ ਇਤਿਹਾਸ ਦੀ ਗੱਲ ਕਰਾਂ ਦੋ ਮਿੰਟਾਂ ਦੇ ਵਿੱਚ, ਜਦੋਂ ਵੀ ਕੋਈ ਬਰਬਾਦੀ ਹੋਈ ਹੈ, ਚਾਹੇ ਹੜ੍ਹਾਂ ਦੇ ਨਾਲ ਹੋਈ ਹੈ, ਚਾਹੇ ਕੀੜਿਆਂ ਦੇ ਨਾਲ ਹੋਈ ਹੈ, ਸੁੰਡੀ ਨਾਲ ਹੋਈ ਹੈ, ਮੱਛਰਾਂ ਨਾਲ ਹੋਈ ਹੈ, ਤਾਂ ਜਿਹੜੇ ਸਰਕਾਰ ਦੇ ਵਿੱਚ ਬੈਠੀ ਮੰਤਰੀ ਹੈ, ਸਰਕਾਰ 'ਚ ਬੈਠੀ ਹੋਈ ਅਫਸਰਸ਼ਾਹੀ ਹੈ ਥੱਲੇ ਤੱਕ, ਉਹਨਾਂ ਨੇ ਇਸ ਨੂੰ ਇੱਕ ਬਹੁਤ ਸੋਹਣੇ ਮੌਕੇ ਦੇ ਤੌਰ ਤੇ ਲਿਆ। ਜਿੱਥੇ ਲੋਕਾਂ ਦੀ ਬਰਬਾਦੀ ਹੋਈ ਆ, ਉੱਥੇ ਇਹਨਾਂ ਲੋਕਾਂ ਨੇ ਇਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਤਰੀਕਿਆਂ ਨਾਲ ਆਪਣਾ ਢਿੱਡ ਭਰਿਆ। ਮੁਆਵਜ਼ੇ ਦੇ ਨਾਂ ਤੇ ਬਹੁਤ ਸਾਰਾ ਪੈਸਾ ਉਹਨਾਂ ਦੇ ਢਿੱਡਾਂ ਦੇ ਵਿੱਚ ਗਿਆ ਹੈ। ਜੇ ਨਹੀਂ ਤਾਂ ਤੁਸੀਂ ਅੱਜ ਨਿਗਾਹ ਮਾਰ ਕੇ ਦੇਖ ਸਕਦੇ ਹੋ, ਇੱਕ ਜਿਹੜੇ ਬੰਦੇ ਦਾ ਨੁਕਸਾਨ ਹੁੰਦਾ ਹੈ, ਉਹ ਪਿੱਟਦਾ ਰਹਿ ਜਾਂਦਾ, ਉਹਦੇ ਹੱਥ ਤੇ ਦੋ ਰੁਪਈਏ ਨਹੀਂ ਟਿਕਦੇ, ਪਰ ਸਰਕਾਰ ਦੇ ਅਧਿਕਾਰੀ, ਮੰਤਰੀ ਇਸ ਦੇ ਵਿੱਚੋਂ ਲੱਖਾਂ ਰੁਪਈਆ ਕਮਾਉਂਦੇ ਆ। ਜਦੋਂ ਕੁਦਰਤੀ ਆਫਤਾਂ ਦੀ ਗੱਲ ਆਉਂਦੀ ਹੈ, ਸਾਡੀਆਂ ਜਿਹੜੀਆਂ ਦੇਸ਼ ਪੱਧਰ ਤੇ ਚਾਰ ਪੰਜ ਪ੍ਰਮੁੱਖ ਮੰਗਾਂ ਹੈ, ਉਹਦੇ ਵਿੱਚੋਂ ਇੱਕ ਮੰਗ ਹੈ ਫਸਲੀ ਬੀਮੇ ਦੀ। ਉਹ ਫਸਲੀ ਬੀਮਾ ਜਿਹੜਾ ਇਹਨਾਂ ਸਾਰੀਆਂ ਬਿਮਾਰੀਆਂ ਦੀ ਜੜ ਹੈ, ਜਦੋਂ ਵੀ ਕੋਈ ਨੁਕਸਾਨ ਹੁੰਦਾ ਹੈ, ਪਰ ਸਰਕਾਰ ਨੇ ਇਹਦੇ ਤੇ ਕਦੇ ਕੰਨ ਨਹੀਂ ਧਰਿਆ। ਪਿੱਛੇ ਜੇ ਮੋਦੀ ਸਰਕਾਰ ਨੇ ਪ੍ਰਾਈਵੇਟ ਕੰਪਨੀਆਂ ਨੂੰ ਬੀਮੇ ਦੇ ਨਾਂ ਤੇ ਕਰੋੜਾਂ ਰੁਪਈਆ ਦੇਤਾ ਕਿ ਬੀਮਾ ਕਰੋ, ਕਿਸੇ ਕਿਸਾਨ ਨੂੰ ਪੰਜੀ ਨਹੀਂ ਮਿਲੀ, ਪਰ ਜਿਹੜੀਆਂ ਕੰਪਨੀਆਂ ਸੀ ਉਹਨਾਂ ਨੇ ਕਰੋੜਾਂ ਰੁਪਈਆ ਕਮਾ ਲਿਆ। ਜਦੋਂ ਤੱਕ ਇਹ ਬੀਮਾ ਜਿਹਦੀ ਅਸੀਂ ਮੰਗ ਕਰਦੇ ਹਾਂ ਆਪਣੀਆਂ ਕੇਂਦਰੀ ਮੰਗਾਂ ਦੇ ਵਿੱਚ, ਚੌਥੀ ਮੰਗ ਆ ਸਾਡੀ ਇਹ, ਜਿੱਥੇ ਸਾਡੀ ਮੰਗ ਕਰਜ਼ਾ ਮਾਫੀ ਦੀ ਹੈ, ਜਿੱਥੇ ਸਾਡੀ ਮੰਗ ਫਸਲਾਂ ਦੇ ਭਾਅ ਦੀ ਹੈ, ਉੱਥੇ ਇੱਕ ਬੀਮਾ ਕਰਨ ਦੀ ਮੰਗ ਆ ਸਾਡੀ। ਉਹ ਜਿੰਨਾ ਚਿਰ ਸਾਡੀਆਂ ਫਸਲਾਂ ਦਾ ਉਹਦੇ ਖਰਚਿਆਂ ਮੁਤਾਬਕ, ਉਹਦੀ ਆਮਦਨ ਮੁਤਾਬਕ, ਸਵਾਮੀਨਾਥਨ ਦੀਆਂ ਰਿਪੋਰਟਾਂ, ਉਹਦੀਆਂ ਸਿਫਾਰਸ਼ਾਂ ਅਨੁਸਾਰ ਫਸਲ ਦਾ ਬੀਮਾ ਸਾਨੂੰ ਨਹੀਂ ਮਿਲਦਾ, ਉਦੋਂ ਤੱਕਰ ਸਾਡਾ ਇਹੀ ਹਾਲ ਰਹੂਗਾ, ਚਾਹੇ ਹੜ੍ਹ ਆਉਣ, ਚਾਹੇ ਹੋਰ ਕਿਸੇ ਵੀ ਕਿਸਮ ਦੀ ਕੁਦਰਤੀ ਆਫਤ ਆਵੇ।
ਜਿੱਥੋਂ ਤੱਕ ਇਸ ਮੌਜੂਦਾ ਹੜ੍ਹ ਤੇ ਪੰਜਾਬ ਤੇ ਕੇਂਦਰ ਸਰਕਾਰ ਦਾ ਰੋਲ ਹੈ, ਇਹ ਦੋਨੇ ਇੱਕ ਦੂਜੇ ਦੇ ਪਾਲੇ ਦੇ ਵਿੱਚ ਗੇਂਦ ਸਿੱਟ ਰਹੇ ਹੈ। ਜਿੱਥੇ ਉਹ ਕਹਿੰਦੀ ਹੈ ਕੇਂਦਰ ਸਰਕਾਰ ਕਿ ਤੇਰਾਂ ਹਜ਼ਾਰ ਕਰੋੜ ਤਾਂ ਤੁਹਾਡੇ ਕੋਲੇ ਪਹਿਲਾਂ ਹੀ ਪਿਆ, ਕੋਈ ਬਾਰਾਂ ਕਹਿ ਦਿੰਦਾ, ਉਹਨਾਂ ਦਾ ਮੰਤਰੀ ਕਿਤੇ ਤੇਰਾਂ ਹਜ਼ਾਰ ਕਰੋੜ ਕਹਿ ਦਿੰਦਾ, ਇਹ ਕਹਿੰਦੇ ਆ ਸਾਡੇ ਕੋਲੇ ਪੰਜੀ ਨਹੀਂ, ਤੇ ਪ੍ਰਧਾਨ ਮੰਤਰੀ ਆ ਕੇ ਸੋਲਾਂ ਸੌ ਕਰੋੜ ਰੁਪਈਆ ਐਲਾਨ ਜਾਂਦਾ ਹੈ ਤੇ ਜਿਹਦੇ ਉਹ ਵੀ ਮਿਲਣ ਦਾ ਕੋਈ ਪਤਾ ਨਹੀਂ। ਪਰ ਜਿਹੜਾ ਅਨੁਮਾਨ ਹੈ, ਜਿਹੜੇ ਨਿਰਪੱਖ ਸਾਡੇ ਵਿਦਵਾਨ ਹੈ, ਸਾਡੇ ਮਾਹਰ ਹੈ, ਘੱਟੋ ਘੱਟ ਵੀਹ ਤੋਂ ਪੱਚੀ ਹਜ਼ਾਰ ਕਰੋੜ ਦਾ ਸਾਡਾ ਨੁਕਸਾਨ ਹੈ। ਚਾਰ ਤੋਂ ਪੰਜ ਲੱਖ ਏਕੜ ਜਿਹੜੀ ਸਾਡੀ ਫਸਲ ਹੈ ਉਹ ਬਰਬਾਦ ਹੋਈ ਹੈ। ਇਸ ਏਰੀਏ ਦੇ ਵਿੱਚ, ਓਨੇ ਏਰੀਏ ਦੇ ਵਿੱਚ ਘਰ ਬਰਬਾਦ ਹੋਏ ਆ, ਮਸ਼ੀਨਰੀ ਪਾਣੀ ਨਾਲ ਖਰਾਬ ਹੋਈ ਹੈ ਤੇ ਹੋਰ ਸਾਡੇ ਮਨੁੱਖੀ ਜਾਨਾਂ ਲਗਭਗ ਸੱਠ ਦੇ ਕਰੀਬ ਚਲੀਆਂ ਗਈਆਂ, ਪਰ ਸਰਕਾਰ ਨੇ ਇਸ ਤੇ ਕੰਨ ਨਹੀਂ ਧਰੀ। ਇਹ ਜਿਹੜਾ ਮੌਜੂਦਾ ਮੁੱਖ ਮੰਤਰੀ ਹੈ ਪੰਜਾਬ ਦਾ, ਇਹਨੇ ਪਿਛਲੇ, ਤੁਸੀਂ ਨਿਗਾਹ ਮਾਰ ਲਓ ਪਿਛਲੇ ਚਾਰਾਂ ਸਾਲਾਂ ਦੇ ਵਿੱਚ, ਚਾਹੇ ਦੋ ਹਜ਼ਾਰ ਤੇਈ ਚ ਹੜ੍ਹ ਆਏ ਹੈ ਜਾਂ ਹੋਰ ਕੋਈ ਫਸਲ ਬਰਬਾਦ ਹੋਈ ਆ, ਖਾਸ ਕਰਕੇ ਆ ਘੱਗਰ ਦਾ ਏਰੀਆ ਜਿਹੜਾ ਆਪਣੇ ਨੇੜੇ ਪੈਂਦਾ, ਆਪਾਂ ਉੱਥੇ ਆਉਂਦੇ ਜਾਂਦੇ ਆ, ਰਿਸ਼ਤੇਦਾਰੀਆਂ, ਦੋਸਤ ਮਿੱਤਰ ਹੈ, ਜਿੱਥੇ ਜਾ ਕੇ ਵੇਖਣ ਦਾ ਆਪਾਂ ਨੂੰ ਮੌਕਾ ਵੀ ਮਿਲਿਆ, ਉਹਨਾਂ ਲੋਕਾਂ ਨੂੰ ਇਹਨੇ ਪੰਜ ਪੈਸੇ ਨਹੀਂ ਦਿੱਤੇ ਤੇ ਸਿਰਫ ਚੁਟਕਲੇ ਸੁਣਾਏ ਹੈ। ਕਈ ਵਾਰੀ ਘੱਗਰ ਇਹ ਹੁੰਦੀ ਹੈ, ਫਸਲ ਬੀਜਣ ਵੇਲੇ ਚੜ੍ਹ ਕੇ ਆ ਜਾਂਦੀ ਹੈ, ਉਸ ਤੋਂ ਬਾਅਦ ਦੂਜਾ ਵਾਰੀ-ਵਾਰੀ ਕਿਸਾਨ ਫਸਲ ਦੁਬਾਰੇ ਬੀਜ ਲੈਂਦੇ ਆ, ਉਸ ਤੋਂ ਬਾਅਦ ਫੇਰ ਉਹ ਖਰਾਬ ਕਰ ਦਿੰਦੀ ਹੈ, ਪਰ ਕਿਸੇ ਨੂੰ ਕਦੇ ਪੰਜੀ ਨਹੀਂ ਦਿੱਤੀ ਇਹਨਾਂ ਨੇ। ਇਹਦੇ ਇਹਨਾਂ ਨੇ ਪੈਰਾਮੀਟਰ ਘਟਾ ਤੇ ਜਿਹੜਾ ਕਣਕ ਦਾ ਮੁਆਵਜ਼ਾ ਦਿੱਤਾ ਸੀ, ਉਹ ਕਣਕ ਦਾ ਮੁਆਵਜ਼ਾ ਜਦੋਂ ਆਪਾਂ ਪਿਛਲੀਆਂ ਸਰਕਾਰਾਂ ਤੋਂ ਲਗਾਤਾਰ ਬਾਦਲ ਤੋਂ ਲੈ ਕੇ ਅੱਠ ਹਜ਼ਾਰ, ਕੈਪਟਨ ਤੋਂ ਬਾਰਾਂ ਹਜ਼ਾਰ, ਚੰਨੀ ਤੋਂ ਸਤਾਰਾਂ ਹਜ਼ਾਰ ਰੁਪਈਆ ਜਿਹੜੀ ਰਾਹਤ ਲਈ ਸੀ, ਮੁਆਵਜ਼ਾ ਨਹੀਂ ਮੈਂ ਕਹਿਣਾ ਚਾਹੁੰਦਾ, ਰਾਹਤ ਲਈ ਸੀ, ਪਰ ਇਸ ਬੰਦੇ ਨੇ ਅਠਾਹਠ ਸੌ ਰੁਪਈਆ ਜਿਹੜਾ ਸੈਂਟਰ ਗੌਰਮੈਂਟ ਦਾ ਰਾਹੀਂ ਆ ਰਿਹਾ ਉਹੀ ਦਿੱਤਾ ਸੀ ਸਾਨੂੰ, ਉਸ ਤੋਂ ਵੱਧ ਪੰਜੀ ਨਹੀਂ ਦਿੱਤੀ ਸੀ। ਉਹ ਵੀ ਬਹੁਤੇ ਕਿਸਾਨ ਰਹਿ ਗਏ ਸੀ ਜਦੋਂ ਕਣਕ ਦੀ ਗੜੇਮਾਰੀ ਹੋਈ ਹੈ। ਇਸ ਕਰਕੇ ਇਸ ਸਾਰੇ ਖਲ ਜਗਣ ਵਾਸਤੇ ਸੰਯੁਕਤ ਕਿਸਾਨ ਮੋਰਚਾ ਇਹ ਸਮਝਦਾ ਵੀ ਇਸ ਦੀ ਬੀਮਾ ਹੋਣਾ ਚਾਹੀਦਾ। ਮੌਕੇ ਤੇ ਜਿਹੜੀਆਂ ਸਾਡੀਆਂ ਮੰਗਾਂ ਹੈ, ਜਿਵੇਂ ਫਸਲ ਵਾਸਤੇ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ, ਘਰਾਂ ਵਾਸਤੇ ਇੱਕ ਲੱਖ ਏਕੜ ਮਜ਼ਦੂਰ ਪਰਿਵਾਰ ਨੂੰ, ਤੇ ਬਾਕੀ ਜਿੰਨਾ ਦਾ ਵੀ ਜਿੰਨਾ ਨੁਕਸਾਨ ਹੋਇਆ ਉਸ ਦੇ ਸਰਵੇ ਦੇ ਅਨੁਸਾਰ ਨੁਕਸਾਨ ਦਿੱਤਾ ਜਾਵੇ। ਪਰ ਸਾਨੂੰ ਇਸ ਤਰ੍ਹਾਂ ਨੁਕਸਾਨ ਇਹ ਮਿਲਣਾ ਨਹੀਂ। ਮੈਂ ਦੇਖ ਰਿਹਾ ਕਿ ਸਾਡਾ ਜਿਹੜਾ ਰਵੱਈਆ ਉਹ ਬਹੁਤ ਢਿੱਲਾ ਹੈ, ਸਾਨੂੰ ਇਹਦੇ ਤੇ ਲੜਾਈ ਹੈ ਜਿਹੜੀ ਉਹ ਤੇਜ਼ ਕਰਨੀ ਪੈਣੀ ਹੈ। ਇੱਕ ਪਾਸੇ ਜਿੱਥੇ ਇਹਨਾਂ ਨੂੰ ਇਹ ਕਹਿ ਰਿਹਾ ਵੀ ਅਸੀਂ ਗਰਦੌਰੀ ਕਰਾ ਕੇ ਇਹਦਾ ਮੁਆਵਜ਼ਾ ਦੇਵਾਂਗੇ, ਦੂਜੇ ਪਾਸੇ ਜੇਕਰ ਕੋਈ ਕਿਸਾਨ, ਜਿਹੜਾ ਦੂਜਾ ਮਸਲਾ ਸਾਡਾ ਅੱਜ ਦਾ ਪਰਾਲੀ ਦਾ ਮਸਲਾ, ਜਿਹੜਾ ਅਸੀਂ ਲਗਾਤਾਰ ਮੰਗ ਕਰ ਰਹੇ ਹਾਂ ਵੀ ਕਿਸਾਨਾਂ ਤੋਂ ਲਗਭਗ ਸਾਰੇ ਕਿਸਾਨ, ਕੁਛ ਗਿਣਤੀ ਦੇ ਕੋਈ ਕਿਸਾਨਾਂ ਨੂੰ ਛੱਡ ਕੇ, ਜਿਹੜਾ ਆਮ ਕਿਸਾਨ ਹੈ, ਗਰੀਬ ਕਿਸਾਨ ਹੈ, ਮਿਡਲ ਕਿਸਾਨ ਹੈ, ਉਹਦੇ ਵੱਸ ਦੀ ਗੱਲ ਨਹੀਂ ਸਾਰੀ ਪਰਾਲੀ ਨੂੰ ਖੇਤ ਦੇ ਵਿੱਚ ਵਾਹੁਣਾ ਜਾਂ ਉਸ ਨੂੰ ਚੱਕਣਾ। ਅਸੀਂ ਛੇ ਹਜ਼ਾਰ ਰੁਪਈਆ ਪ੍ਰਤੀ ਏਕੜ ਸੰਯੁਕਤ ਕਿਸਾਨ ਮੋਰਚੇ ਦੀ ਮੰਗ ਹੈ ਵੀ ਉਹ ਸਾਨੂੰ ਦਿੱਤਾ ਜਾਵੇ ਜਾਂ ਦੋ ਸੌ ਰੁਪਈਆ ਕੁਆਂਟਲ ਦਿੱਤਾ ਜਾਵੇ। ਉਹ ਦੇਣ ਦੀ ਬਜਾਏ ਇਹ ਬੇਲੋੜੀ ਮਸ਼ੀਨਰੀ ਸਾਡੇ ਸਿਰ ਮੜ੍ਹ ਰਹੇ ਆ। ਤੇ ਕਿਵੇਂ ਮੜ੍ਹ ਰਹੇ ਆ? ਕੋਈ ਸਬਸਿਡੀ ਦੇ ਨਾਂ ਤੇ। ਉਹ ਸਬਸਿਡੀ ਹੈ ਜਿਹੜੀ ਉਹ ਕੰਪਨੀਆਂ ਨੂੰ ਜਾ ਰਹੀ ਹੈ। ਉਹ ਕੀ ਹੈ ਸਾਰਾ ਖਲਜਗਣ ਵੀ ਵੱਡੇ ਪੱਧਰ ਤੇ ਸਬਸਿਡੀ ਜਾਰੀ ਕੀਤੀ ਜਾਂਦੀ ਹੈ, ਕਿਸਾਨਾਂ ਦੇ ਗਰੁੱਪ ਬਣਾਏ ਜਾਂਦੇ ਆ ਜਾਂ ਇੰਡੀਵਿਜੂਅਲ ਦਿੱਤੀ ਜਾਂਦੀ ਹੈ, ਤੇ ਕੰਪਨੀਆਂ ਆਪਦੇ ਸੰਦਾਂ ਦੇ ਰੇਟ ਆ ਜਿਹੜੇ ਉਹ ਦੁੱਗਣੇ ਚੌਗਣੇ ਕਰ ਦਿੰਦੀਆਂ। ਜੇਕਰ ਉਹੀ ਚੀਜ਼ ਤੁਸੀਂ ਬਿਨਾਂ ਸਬਸਿਡੀ ਤੋਂ ਬਾਜ਼ਾਰ 'ਚ ਲੈਂਦੇ ਹੋ ਤਾਂ ਉਹੀ ਚੀਜ਼ ਰੂਟਾਵੇਟਰ ਜਾਂ ਜੋ ਵੀ ਸੰਦ ਹੈ ਉਹ ਅੱਧੇ ਰੇਟ ਤੇ ਮਿਲ ਜਾਂਦਾ, ਤੇ ਜਿਹੜੇ ਕੰਪਨੀਆਂ ਜਿਨ੍ਹਾਂ ਨੂੰ ਇਹ ਪ੍ਰਵਾਨਿਤ ਕਰਦੇ ਆ ਸਬਸਿਡੀ ਵਾਸਤੇ, ਉਹਦੇ ਤੇ ਉਹ ਦੁੱਗਣੇ ਤਿੱਗਣੇ ਰੇਟ ਤੇ ਮਿਲਦਾ। ਕਿਸਾਨ ਦੇ ਪੱਲੇ ਅੱਜ ਲੋਹਾ ਇਕੱਠਾ ਕਰਨ ਤੋਂ ਸਿਵਾਏ ਕੁਛ ਨਹੀਂ ਹੈ। ਉਹ ਵੀ ਵੱਡੀ ਕਿਸਾਨੀ ਕਰ ਰਹੀ ਹੈ ਜਾਂ ਕੋਈ ਕਿਸਾਨ ਗਰੁੱਪ ਬਣਾ ਕੇ ਕਰ ਰਿਹਾ ਹੈ, ਉਸ ਦੇ ਵੱਸੋਂ ਬਾਹਰ ਹੁੰਦਾ ਜਾ ਰਿਹਾ ਹੈ। ਜਿਹੜੀ ਪਰਾਲੀ ਨੂੰ ਖੇਤ 'ਚ ਵਾਹੁਣਾ, ਉਹ ਸਿਰਫ ਵੱਡੀ ਮਸ਼ੀਨਰੀ ਦਾ ਕੰਮ ਹੈ, ਛੋਟੀ ਮਸ਼ੀਨਰੀ ਦਾ ਕੰਮ ਨਹੀਂ। ਤੇ ਅੱਜ ਸਰਕਾਰ ਦਾ ਰਵੱਈਆ ਕੀ ਹੈ? ਉਹ ਉੱਤੋਂ ਲਾ ਲਾ ਕੇ ਸਾਨੂੰ ਦੇਖਦੀ ਹੈ ਆਪਦੇ ਕੈਮਰਿਆਂ ਦੇ ਰਾਹੀਂ। ਜਿੱਥੇ ਕਿਸਾਨ ਕੋਈ ਮਾੜਾ ਮੋਟਾ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਬੇਵਸ ਹੋਇਆ, ਤਾਂ ਉਸ ਤੇ ਨਾਲ ਦੀ ਨਾਲ ਪਰਚਾ ਦੇ ਕੇ ਉਸ ਤੇ ਉਹਦੀਆਂ ਐਂਟਰੀਆਂ ਕੀਤੀਆਂ। ਇਹਨਾਂ ਦੀਆਂ ਕੋਰਟਾਂ ਜਿਹੜੀਆਂ ਸਰਕਾਰਾਂ ਦੇ ਅਨੁਸਾਰ ਚੱਲਦੀਆਂ, ਉਹਨਾਂ ਨੇ ਉਹਨਾਂ ਤੋਂ ਹੁਕਮ ਜਾਰੀ ਕਰਾਉਂਦੇ ਆ ਇਹ ਵੀ ਕਿਸਾਨਾਂ ਨੂੰ ਫੜ ਕੇ ਅੰਦਰ ਦੇ ਦਿਓ। ਪਰ ਇਹ ਅੱਠ ਪਰਸੈਂਟ ਜਿਹੜਾ ਖੇਤੀ ਦਾ ਪ੍ਰਦੂਸ਼ਣ ਹੈ, ਕੁੱਲ ਖੇਤੀ ਦਾ ਅੱਠ ਪਰਸੈਂਟ ਪ੍ਰਦੂਸ਼ਣ ਜਿਹੜਾ ਸਾਡੇ ਵਿਗਿਆਨੀਆਂ ਨੇ ਕਿਹਾ, ਮੈਂ ਨਹੀਂ ਕਹਿੰਦਾ, ਉਹਦੇ ਅਨੁਸਾਰ ਪਰਾਲੀ ਦਾ ਸਿਰਫ ਪੰਦਰਾਂ ਜਾਂ ਵੀਹ ਦਿਨ ਅਖੀਰ ਮਹੀਨੇ ਦਾ ਹੁੰਦਾ, ਉਹ ਇੱਕ ਪਰਸੈਂਟ ਹੈ ਜਾਂ ਅੱਧਾ ਪਰਸੈਂਟ ਹੈ। ਤੇ ਸਾਰਾ ਸਾਲ ਜਿਹੜੀਆਂ ਫੈਕਟਰੀਆਂ ਧੂੰਆਂ ਛੱਡਦੀਆਂ, ਜਿਹੜਾ ਉਹਨਾਂ ਦਾ ਜ਼ਹਿਰੀਲਾ ਪਾਣੀ, ਲੁਧਿਆਣੇ ਇੰਡਸਟਰੀ ਦੇਖ ਲਓ ਤੁਹਾਡੇ ਨੇੜੇ ਹੈ, ਉਹ ਸਾਰਾ ਬੁੱਢਾ ਦਰਿਆ ਸੀ ਜਿਹੜਾ ਅੱਜ ਬੁੱਢਾ ਗੰਦਾ ਨਾਲਾ ਵੱਜਦਾ, ਉਹ ਉਹਦੇ ਵਿੱਚ ਪੈ ਰਿਹਾ ਤੇ ਲੋਕਾਂ ਦੇ ਕੈਂਸਰ ਤੇ ਹੋਰ ਭਿਆਨਕ ਬਿਮਾਰੀਆਂ ਫੈਲਾ ਕੇ ਜਾਨ ਲੈ ਰਿਹਾ, ਪਰ ਉਹਦੇ ਤੇ ਕੋਈ ਨਿਗਾਹ ਨਹੀਂ। ਤੇ ਜਦੋਂ ਲੋਕਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਉਲਟਾ ਲੋਕਾਂ ਦੇ ਪਰਚੇ ਦਿੱਤੇ ਆ ਲੁਧਿਆਣੇ ਦੇ ਵਿੱਚ। ਰਾਜਸਥਾਨ ਦੀਆਂ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਜਾ ਰਿਹਾ ਲਗਭਗ ਸਤਲੁਜ ਦੇ ਵਿੱਚ, ਸਾਰਾ ਉਹ ਗੰਦਾ ਕਰਕੇ ਉਹ ਪੀਣ ਯੋਗ ਨਹੀਂ। ਲੋਕ ਉੱਥੋਂ ਚੱਲ ਕੇ ਆਏ, ਆਪਣੇ ਲੋਕਲ ਲੋਕ ਉੱਥੇ ਇਕੱਠੇ ਹੋਏ, ਤੇ ਜਦੋਂ ਉਹਨਾਂ ਨੇ ਪਾਣੀ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਬਰਾਬਰ ਸਰਕਾਰ ਨੇ ਇੰਡਸਟਰੀਲਿਸਟਾਂ ਦਾ ਧਰਨਾ ਲਵਾਤਾ। ਉਹ ਲੇਬਰ ਲਿਆ ਕੇ ਉਹਨਾਂ ਦੀ ਇਕੱਠੇ ਕਰਕੇ ਧਰਨਾ ਲਵਾ ਕੇ ਤੇ ਇਸ ਨੂੰ ਜਿਹੜੇ ਗੰਦਾ ਪਾਣੀ ਹੋਣ ਤੋਂ, ਪ੍ਰਦੂਸ਼ਿਤ ਪਾਣੀ ਹੋਣ ਤੋਂ ਰੋਕਣ ਵਾਸਤੇ ਆਏ ਸੀ, ਉਹਨਾਂ ਦੇ ਪਰਚੇ ਦਿੱਤੇ ਗਏ। ਇਹ ਸਾਡੀਆਂ ਸਰਕਾਰਾਂ ਦੇ ਰਵੱਈਏ ਨੇ। ਅਗਲੀ ਗੱਲ, ਅੱਜ ਦੇ ਧਰਨੇ ਦੀ ਇੱਕ ਪ੍ਰਮੁੱਖ ਮੰਗ ਸਾਡੀ ਹੋਰ ਹੈ, ਜਿਹੜੀ ਮੈਂ ਸਮਝਦਾ ਹੁੰਦਾ ਵੀ ਜਦੋਂ ਵੀ ਆਪਾਂ ਫਸਲ ਮੰਡੀ 'ਚ ਵੇਚਣੀ ਹੈ ਜਾਂ ਫਸਲ ਬੀਜਣ ਵਾਸਤੇ ਰੇਹ ਸਪਰੇਅ ਲੈਣੀ ਹੈ, ਹਰ ਹਾੜੀ ਤੇ ਸਾਉਣੀ, ਹੁਣ ਤਾਂ ਇਹ ਮਤਲਬ ਕਿਸਾਨਾਂ ਨੂੰ ਇਸ ਤਰ੍ਹਾਂ ਦਾ ਹੋ ਗਿਆ ਵੀ ਜੇ ਅਗਲੀ ਫਸਲ ਤੁਸੀਂ ਸਮੇਂ ਸਿਰ ਬੀਜਣੀ ਹੈ ਤਾਂ ਛੇ ਮਹੀਨੇ ਸਾਲ ਪਹਿਲਾਂ ਡੀਏਪੀ ਯੂਰੀਆ ਲੈ ਕੇ ਰੱਖ ਲਓ, ਸਾਲ ਸਾਲ ਦਾ ਵਿਆਜ ਸਿਰ ਪਵਾਓ, ਅੱਧੀ ਉਹਦੇ ਚੋਂ ਖਰਾਬ ਵੀ ਹੋਊਗੀ, ਅੱਧੀ ਦੇ ਡਲੇ ਬਣਨਗੇ, ਕੁੱਟ-ਕੁੱਟ ਕੇ ਦੁਬਾਰੇ ਦੁੱਗਣੀ ਮਿਹਨਤ ਹੋਣੀ ਹੈ। ਹਰ ਹਾੜੀ ਸਾਉਣੀ ਸਾਨੂੰ ਬਲੈਕਮੇਲ ਕੀਤਾ ਜਾਂਦਾ ਹੈ। ਇੱਕ ਪਾਸੇ ਅਸੀਂ ਫਸਲ ਵੱਢ ਕੇ ਮੰਡੀ 'ਚ ਲੈ ਕੇ ਆ ਰਹੇ ਹੁੰਦੇ ਹਾਂ, ਮੰਡੀ 'ਚ ਉਹਦੀ ਖਰੀਦ ਨਹੀਂ ਹੁੰਦੀ, ਉਹਦੇ ਪੈਰਾਮੀਟਰ ਬਦਲ ਲਏ ਜਾਂਦੇ ਆ। ਐਤਕੀ ਵੀ ਸਤਾਰਾਂ ਪਰਸੈਂਟ ਇਹਨਾਂ ਨੇ ਅਠਾਰਾਂ ਤੋਂ ਸਤਾਰਾਂ ਕਰਤਾ, ਤੇ ਜਦੋਂ ਕਿ ਸਾਡੀ ਮੰਗ ਹੈ ਵੀ ਘੱਟੋ ਘੱਟ ਬਾਈ ਪਰਸੈਂਟ ਹੈ ਜਿਹੜਾ ਉਹਦਾ ਮੋਇਸਚਰ ਝੋਨੇ ਦਾ ਲਿਆ ਜਾਵੇ। ਸਰਕਾਰ ਮੰਡੀ 'ਚ ਆਉਂਦੀ ਨਹੀਂ। ਜਿਹੜੀ ਅਗੇਤੀ ਫਸਲ ਹੈ, ਜਿਹੜੀ ਥੋੜ੍ਹੇ ਟਾਈਮ ਦਾ ਝੋਨਾ ਹੈ, ਤੁਸੀਂ ਅੰਮ੍ਰਿਤਸਰ ਜਾ ਕੇ ਦੇਖ ਲਓ, ਹੋ ਸਕਦਾ ਆਪਣੇ ਇਲਾਕੇ 'ਚ ਹਜੇ ਘੱਟ ਆਈ ਹੋਵੇ, ਪੰਜ ਸੱਤ ਸੌ ਰੁਪਈਆ ਘੱਟ ਰੇਟ ਤੇ। ਜਿਹੜਾ ਐਮਐਸਪੀ ਜਿਹਨੂੰ ਅਸੀਂ ਪ੍ਰਵਾਨ ਨਹੀਂ ਕਰਦੇ, ਸਵਾਮੀਨਾਥਨ ਦੀ ਸਿਫਾਰਸ਼ ਅਨੁਸਾਰ ਨਹੀਂ, ਉਹ ਸਰਕਾਰ ਦੀ ਸਿਫਾਰਸ਼ ਅਨੁਸਾਰ ਹੈ, ਉਸ ਐਮਐਸਪੀ ਤੋਂ ਵੀ ਪੰਜ ਸੱਤ ਸੌ ਰੁਪਈਆ ਘੱਟ ਝੋਨਾ ਪਿਛਲੇ ਦਿਨਾਂ 'ਚ ਤਰਨ ਤਾਰਨ ਤੇ ਅੰਮ੍ਰਿਤਸਰ 'ਚ ਜਿਹੜੇ ਸਬਜ਼ੀ ਲਾਉਣ ਵਾਲਾ ਗਰੀਬ ਕਿਸਾਨ ਹੈ ਜਿਹੜਾ, ਉਹਨਾਂ ਨੇ ਜਦੋਂ ਮੰਡੀ 'ਚ ਲਿਆਂਦਾ ਆਪਦੀ ਲੁੱਟ ਕਰਵਾਈ ਹੈ। ਤੇ ਆਪਣੇ ਵੀ ਹੋ ਰਹੀ ਹੈ, ਆਪਣੇ ਸ਼ੈਲਰ ਮਾਲਕ ਖਰੀਦ ਰਹੇ ਹੈ, ਜਾਂ ਤਾਂ ਵੱਡੀਆਂ ਵੱਡੀਆਂ ਕਾਟਾਂ ਦਸ ਦਸ ਕਿਲੋ ਪੰਦਰਾਂ ਪੰਦਰਾਂ ਕਿਲੋ ਲਾ ਕੇ, ਜਾਂ ਰੇਟ ਘਟਾ ਕੇ ਦੋ ਸੌ ਚਾਰ ਸੌ ਰੁਪਈਆ। ਕਿਸਾਨ ਦੀ ਮਜਬੂਰੀ ਬਣੀ ਹੋਈ ਹੈ, ਉੱਪਰੋਂ ਮੌਸਮ ਖਰਾਬ ਹੈ, ਉਹਨਾਂ ਨੂੰ ਝੋਨਾ ਸ਼ੈਲਰ ਦੇ ਵਿੱਚ ਲਾਹੁਣਾ ਪੈ ਰਿਹਾ, ਪਰ ਸਰਕਾਰ ਮੰਡੀ 'ਚ ਖਰੀਦ ਨਹੀਂ ਕਰ ਰਹੀ। ਇਹਦੇ ਨਾਲ ਜੁੜਵੀਂ ਅਗਲੀ ਫਸਲ ਬੀਜਣ ਵਾਸਤੇ ਡੀਏਪੀ ਤੇ ਯੂਰੀਆ ਦਾ ਆਏ ਸੀਜ਼ਨ ਹਾਹਾਕਾਰ ਮੱਚੀ ਹੁੰਦੀ ਹੈ। ਇੱਕ ਪਾਸੇ ਜਦੋਂ ਸਰਕਾਰ ਦਾ ਪ੍ਰਾਈਵੇਟ ਦੁਕਾਨਾਂ ਵਾਲੇ ਤਾਂ ਹੋ ਸਕਦਾ ਆਪਦਾ ਦਾਅ ਲਾ ਜਾਂਦੇ ਹੋਣ ਵੀ ਉਹ ਆਪਦੀ ਮਰਜ਼ੀ ਨਾਲ ਵੀ ਵੱਧ ਦੇ ਦੇਣ ਤੁਹਾਨੂੰ ਡੀਏਪੀ ਤੇ ਯੂਰੀਆ ਦੇ ਨਾਲ ਬੇਲੋੜੀਆਂ ਚੀਜ਼ਾਂ, ਨੈਣੋ ਖਾਦ, ਪਰ ਸਰਕਾਰੀ ਸਹਿਕਾਰੀ ਸੁਸਾਇਟੀਆਂ ਤੇ ਵੱਡੀ ਪੱਧਰ ਤੇ ਜਿਹੜੀ ਨੈਣੋ ਖਾਦ ਤੇ ਹੋਰ ਬੇਲੋੜੀਆਂ ਚੀਜ਼ਾਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਪਿਛਲੇ ਦਿਨਾਂ ਸੰਯੁਕਤ ਕਿਸਾਨ ਮੋਰਚੇ ਦੀ ਮੰਗ ਤੇ ਜਿਹੜਾ ਕੋਆਪਰੇਟਿਵ ਸੁਸਾਇਟੀ ਦਾ ਪੰਜਾਬ ਦੇ ਡਾਇਰੈਕਟਰ ਨੇ, ਉਹਨਾਂ ਨੇ ਚਿੱਠੀ ਜਾਰੀ ਕੀਤੀ ਹੈ, ਸਾਡੇ ਕੋਲ ਉਹ ਚਿੱਠੀ ਹੈ। ਉਹ ਚਿੱਠੀ ਆਉਣ ਦੇ ਬਾਵਜੂਦ ਸਾਰੇ ਜ਼ਿਲ੍ਹੇ ਦੇ ਏ ਆਰ ਡੀ ਆਰ ਫਿਰ ਵੀ ਬੈਠ ਕੇ ਫੈਸਲੇ ਕਰਾ ਰਹੇ ਹੈ। ਅੱਜ ਹੀ ਮੈਂ ਕਿਸੇ ਸੁਸਾਇਟੀ ਦੇ ਕਿਸੇ ਸੈਕਟਰੀ ਤੋਂ ਪੁੱਛਿਆ ਸੀ, ਕਹਿੰਦੇ ਤਿੰਨ ਗੱਟਿਆਂ ਦੇ ਨਾਲ ਇੱਕ ਦੇ ਦਿਆ ਕਰੋ ਕੋਈ ਨਾ ਕੋਈ ਚੀਜ਼ ਵਾਧੂ। ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਸਰਕਾਰ ਸਾਨੂੰ ਮੰਗਾਂ ਮੰਨਣ ਵੇਲੇ ਉੱਥੇ ਮੇਜ਼ ਤੇ ਬੈਠ ਕੇ ਬੁੱਧੂ ਬਣਾਉਂਦੀ ਹੈ ਤੇ ਗਰਾਊਂਡ ਲੈਵਲ ਤੇ ਕੀ ਫੈਸਲੇ ਕਰ ਰਹੀ ਹੈ। ਅਸੀਂ ਇਹ ਸਹਿਣ ਨਹੀਂ ਕਰਾਂਗੇ।
ਮੇਰੇ ਕਿਸਾਨ ਭਰਾਵੋ, ਇਸ ਸਾਰੇ ਖਲਜਗਣ ਨੂੰ ਜੇਕਰ ਹੱਲ ਕਰਾਉਣਾ ਤਾਂ ਸਾਡੇ ਕੋਲੇ, ਮੇਰੀ ਭੈਣ ਪਹਿਲਾਂ ਕਹਿ ਕੇ ਗਈ ਹੈ, ਕੀ ਹੱਲ ਆ ਸਾਡੇ ਕੋਲੇ? ਰੋਂਦਾ ਬੱਚਾ ਜਿਹਨੂੰ ਮਾਂ ਦੁੱਧ ਨਹੀਂ ਦਿੰਦੀ ਟਾਈਮ ਸਿਰ, ਉਹ ਉਹਨੇ ਰੋਣਾ ਹੀ ਹੁੰਦਾ, ਤੇ ਜਿੰਨਾ ਉਹ ਰੋਊਗਾ, ਵਿਲਕੂਗਾ, ਫੇਰ ਹੀ ਉਹਨੂੰ ਟਾਈਮ ਸਿਰ ਦੁੱਧ ਮਿਲੂਗਾ। ਇਸ ਕਰਕੇ ਸਾਨੂੰ ਅੱਜ ਇਕਮੁੱਠ ਹੋਣ ਦੀ ਲੋੜ ਹੈ। ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਪ੍ਰੋਗਰਾਮ ਹੈ, ਵੱਡੀ ਗਿਣਤੀ 'ਚ ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਪਰ ਸਾਨੂੰ ਇਸ ਤੋਂ ਵੀ ਹੋਰ ਸ਼ਕਤੀ ਇਕੱਠੀ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਨੇ, ਇਹਨਾਂ ਮੰਗਾਂ ਤੇ ਸਰਕਾਰ ਨੂੰ ਗੋਡਨਿਆਂ ਪਰਨੇ ਕਰ ਸਕੀਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਇਹ ਮੰਗਾਂ ਨੇ, ਇਹਨਾਂ ਮੰਗਾਂ ਦੇ ਨਾਲ ਜਿਹੜੀਆਂ ਅੱਜ ਦਾ ਜਿਹੜਾ ਸਾਡਾ ਮੰਗ ਪੱਤਰ ਹੈ, ਉਹਦੇ ਵਿੱਚ ਜਿਹੜਾ ਟੋਟਲ ਹੜ੍ਹ ਹੜ੍ਹਾਂ ਦੇ ਬਾਰੇ ਹੈ, ਉਹਦੇ ਤੇ ਵਿਸ਼ਾਲ ਇੱਕ ਸਾਡੀ ਮੀਟਿੰਗਾਂ ਦੇ ਵਿੱਚ ਚਰਚਾ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ ਹੈ, ਉਹਦੇ ਵਾਸਤੇ ਵੀ ਅਸੀਂ ਦਿਸ਼ਾ ਨਿਰਦੇਸ਼ ਸਰਕਾਰ ਨੂੰ ਜਾਰੀ ਕੀਤੇ ਹੈ ਵੀ ਸਾਰੇ ਦਰਿਆਵਾਂ ਨੂੰ ਚੈਨਲਾਈਜ਼ ਕੀਤਾ ਜਾਵੇ। ਦਰਿਆਵਾਂ ਦਾ ਜਿਹੜਾ ਪ੍ਰਬੰਧ ਹੈ, ਜਿਹੜਾ ਸੈਂਟਰ ਸਰਕਾਰ ਦੇ ਕੋਲ ਹੈ, ਉਸ ਨੂੰ ਸਟੇਟਾਂ ਨੂੰ ਸੌਂਪਿਆ ਜਾਵੇ, ਪੰਜਾਬ ਸਰਕਾਰ ਨੂੰ ਸੌਂਪਿਆ ਜਾਵੇ। ਕਿਉਂਕਿ ਇਹ ਹੜ੍ਹ ਹੈ ਜਿਹੜੇ ਪਿਛਲੇ ਦਿਨਾਂ 'ਚ ਆਏ ਹੈ, ਇਹ ਹੜ੍ਹ ਕੁਦਰਤ ਨੇ ਨਹੀਂ ਲਿਆਂਦੇ ਗੇ। ਜਾਣ ਬੁੱਝ ਕੇ ਪਹਿਲਾਂ ਪਾਣੀ ਇਕੱਠਾ ਕੀਤਾ ਗਿਆ, ਉਸ ਨੂੰ ਇੱਕਦਮ ਪਾਣੀ ਰਿਲੀਜ਼ ਕੀਤਾ ਗਿਆ, ਜਦੋਂ ਕਿ ਇਹਨਾਂ ਨੂੰ ਪਤਾ ਸੀ ਵੀ ਬਾਰਿਸ਼ ਦਾ ਮੌਸਮ ਹੈ ਜਿਹੜਾ ਉਹ ਚੱਲ ਰਿਹਾ ਹਲੇ। ਆਮ ਤੌਰ ਤੇ ਪਿਛਲੇ ਸਾਲਾਂ ਦੇ ਵਿੱਚ ਜਾਂ ਜਿਹੜਾ ਉੱਥੋਂ ਦਾ ਪ੍ਰਬੰਧ ਹੈ, ਉਹ ਸਤੰਬਰ ਮਹੀਨਾ ਲੰਘਣ ਤੱਕ, ਜਾਣੀ ਤੀਹ ਸਤੰਬਰ ਤੱਕ ਇਹਨਾਂ ਨੇ ਬਾਰਿਸ਼ ਨੂੰ ਮਤਲਬ ਕਿ ਮੰਨਣਾ ਹੁੰਦਾ ਵੀ ਤੀਹ ਸਤੰਬਰ ਤੋਂ ਬਾਅਦ ਬਾਰਿਸ਼ ਨਹੀਂ ਆਉਂਦੀ, ਤੇ ਤੀਹ ਸਤੰਬਰ ਤੱਕ ਡੈਮ ਹੈ ਜਿਹੜੇ ਭਰਨੇ ਹੁੰਦੇ ਆ। ਤੇ ਉਸ ਜਦੋਂ ਕਿ ਇਹ ਜੁਲਾਈ ਦੇ ਮਹੀਨੇ ਹੀ ਡੈਮ ਆ ਜਿਹੜੇ ਉਹ ਪੰਜ ਜਾਂ ਦਸ ਫੁੱਟ ਨੀਵੇਂ ਸੀ। ਇਹ ਇਹਨਾਂ ਨੇ ਮੈਨ ਮੇਡ ਇਹ ਮਤਲਬ ਕਿ ਸਾਰੇ ਹੜ੍ਹ ਹੈ, ਤੇ ਸੰਯੁਕਤ ਕਿਸਾਨ ਮੋਰਚੇ ਨੇ ਇਹਦੇ ਤੇ ਮੰਗ ਕੀਤੀ ਹੈ ਵੀ ਇਸ ਦੀ ਸਾਰੇ ਖਲਜਗਣ ਦੀ, ਜਿਹੜਾ ਲੋਕਾਂ ਨੂੰ ਬਰਬਾਦ ਕੀਤਾ ਗਿਆ, ਇਸ ਦੀ ਜਾਂਚ ਕਰਾਈ ਜਾਵੇ। ਉਹ ਜਾਂਚ ਕਿਸੇ ਸਰਕਾਰੀ ਏਜੰਸੀ ਤੋਂ ਨਹੀਂ, ਉਹਦੇ ਵਾਸਤੇ ਕਮਿਸ਼ਨ ਬਿਠਾਇਆ ਜਾਵੇ ਜਿਸ ਦੀ ਅਗਵਾਈ ਸੁਪਰੀਮ ਕੋਰਟ ਦਾ ਜਾਂ ਹਾਈ ਕੋਰਟ ਦਾ ਇੱਕ ਮੌਜੂਦਾ ਜੱਜ ਆ ਜਿਹੜਾ ਉਹ ਕਰੇ। ਤੇ ਨਹੀਂ ਤਾਂ ਇਸੇ ਤਰ੍ਹਾਂ ਜਿਵੇਂ ਤੁਸੀਂ ਪਿਛਲੇ ਸਾਲਾਂ 'ਚ ਵੀ ਦੇਖਿਆ, ਤੇਈ 'ਚ ਵੀ ਹੜ੍ਹ ਆਏ, ਉਸ ਤੋਂ ਪਹਿਲਾਂ ਵੀ ਹੜ੍ਹ ਆਉਂਦੇ ਰਹੇ ਆ, ਅਠਾਸੀ 'ਚ ਵੀ ਆਪਾਂ ਜਦੋਂ ਬਹੁਤ ਵੱਡੇ ਹੜ੍ਹ ਆਏ ਸੀਗੇ ਉਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਾਲੇ ਦੌਰ ਦੇ ਦੌਰਾਨ, ਤੇ ਉਸ ਸਮੇਂ ਜਿਹੜਾ ਇਹਨਾਂ ਦਾ ਡਾਇਰੈਕਟਰ ਸੀਗਾ ਭਾਖੜਾ ਬੋਰਡ ਮੈਨੇਜਮੈਂਟ ਦਾ, ਉਸ ਨੂੰ ਮਾਰ ਵੀ ਦਿੱਤਾ ਗਿਆ ਸੀਗਾ। ਇਹ ਗੱਲਾਂ ਸਾਹਮਣੇ ਆਈਆਂ ਸਾਡੇ, ਤੇ ਇਸ ਕਰਕੇ ਅਸੀਂ ਅੱਜ ਦੇ ਇਸ ਧਰਨੇ ਦੇ ਵਿੱਚ ਜਿੱਥੇ ਸਾਡੀਆਂ ਚਾਰ ਮੰਗਾਂ ਹੈ, ਹੜ੍ਹਾਂ ਦਾ ਮੁਆਵਜ਼ਾ ਤੁਰੰਤ ਜਾਰੀ ਕੀਤਾ ਜਾਵੇ, ਦੂਜੀ ਗੱਲ ਝੋਨੇ ਦੀ ਖਰੀਦ ਆ ਜਿਹੜੀ ਤੁਰੰਤ ਕੀਤੀ ਜਾਵੇ, ਪਰਾਲੀ ਦੇ ਪਰਚੇ ਬੰਦ ਕੀਤੇ ਜਾਣ, ਤੇ ਜਿਹੜੀ ਡੀਏਪੀ ਹੈ ਉਸ ਦੇ ਨਾਲ ਜੋ ਵੀ ਮਤਲਬ ਕਿ ਵਾਧੂ ਚੀਜ਼ਾਂ ਦਿੱਤੀਆਂ ਜਾ ਰਹੀਆਂ ਉਹ ਤੁਰੰਤ ਬੰਦ ਕੀਤੀਆਂ ਜਾਣ।